ਉਹ ਠੰਡ ਕਿੰਨੀ ਹੋ ਗਈ, ਹਜੇ ਸਬਜ਼ੀ ਪਾਣੀ ਦਾ ਆਰ ਕਰਨਾ ਜਾ ਕੇ।
ਤੇ ਹੋਰ।
ਕੁੜੇ ਲੈ, ਬੇਬੇ ਤਾਂ ਸਾਗ ਰਿੰਨੀ ਬੈਠੀ ਐ।
ਹਾਂ, ਤੇ ਆਪਾਂ ਤਾਂ ਉਹਦੇ ਸੀਗੇ ਵੀ ਦੂਜਾ ਉਹ ਜਾ ਕੇ ਦਾਲ ਪਾਣੀ ਦਾ।
ਬਾਹਰ ਭੇੜ ਦੇ ਹਵਾ ਵਗੀ ਜਾਂਦੀ ਐ। ਹੋਰ ਮੈਨੂੰ ਤਾਂ ਝੋਰਾ ਲੱਗਿਆ ਸੀ ਵੀ ਕੀ ਬਣਾਵਾਂਗੇ, ਸਬਜ਼ੀ ਵੀ ਭੁੱਲ ਆਈ ਆਂ। ਪੁੱਤ ਹਵਾ ਵਗਦੀ ਬਾਹਰ। ਲੈ ਲੈ ਜਾ
ਹੋਰ ਮੈਂ ਕਿਹਾ ਸਾਗ ਹੀ ਲੈਣ ਤੇ ਵਿਹਲੇ ਬੈਠੇ।
ਜਾ।
ਹਾਂ।
ਚੱਲ ਆ ਤਾਂ ਵਧੀਆ ਕੀਤਾ ਬੇਬੇ ਨੇ ਸਾਗ ਰਿੰਨ ਲਿਆ। ਉਹ ਲੈ ਲੈ ਕੁਰਸੀ, ਇੱਥੇ ਨੇੜੇ ਕਰ ਲੈ। ਇਹ ਕਾਹਤੋਂ ਰੋਈ ਜਾਂਦਾ?
ਕੀ ਪਤਾ, ਤੁਸੀਂ ਆਉਂਦਿਆਂ ਨੂੰ ਕੁਛ ਕਰਤਾ, ਖੇਡੀ ਜਾਂਦਾ ਸੀਗਾ।
ਬੇਬੇ ਹਵਾ ਵਗੀ ਜਾਂਦੀ, ਇਹਨੇ ਕੁਛ ਪਾਇਆ ਵੀ ਨੀ ਪੈਰਾਂ ਚ ਉਰਿਆ। ਬੇ ਤਾਂ ਤੂੰ ਨਜ਼ਾਰਾ ਲਿਆਤਾ ਸਾਗ ਬਣਾ ਕੇ।
ਹੋਰ ਲਾ ਵਧੀਆ ਬਣਾਈ ਬੈਠੀ।
ਮੈਨੂੰ ਤਾਂ ਝੋਰਾ ਲੱਗਿਆ ਪਿਆ ਸੀ, ਮੈਂ ਕਿਹਾ ਕੀ ਕਰਾਂਗੇ ਤੇ ਕਿਵੇਂ ਲੱਕੜਾਂ ਲੁੱਕੜਾਂ ਲਿਆਈ ਇਕੱਠੀਆਂ ਕੀਤੀਆਂ।
ਲੱਕੜਾਂ ਤਾਂ ਪਈਆਂ ਹੀ ਸੀ।
ਤੇ ਸਾਗ ਕੌਣ ਲੈ ਆਇਆ?
ਸਾਗ ਆਪ ਲਈ।
ਲੈ ਅੱਜ ਤਾਂ ਨੀ ਫਿਰ ਤੇਰੇ ਗੋਡੇ ਹਿਲਦੇ।
ਨਾ ਹਿੱਲਣ, ਸਾਗ ਤਾਂ ਖਾਵਾਂਗੇ ਨਾ।
ਚਲ ਆਹ ਤਾਂ ਵਧੀਆ ਕੀਤਾ। ਤੇ ਉਹ ਮੱਕੀ ਦਾ ਆਟਾ ਨਾ ਮੰਗਾ ਲਾ ਮੈਂ?
ਆਮ ਗਾਲਾ।
ਹੁਣ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਵੀ ਤੂੰ ਸਾਗ ਧਰਿਆ ਤੇ ਅਸੀਂ ਲਈ ਆਉਂਦੀਆਂ ਹਨਾ।
ਫਿਰ ਮੈਂ ਵਿਹਲੀ ਬੈਠੀ ਸੀ।
ਹੋਰ ਆਪਾਂ ਫਿਰ ਲਈ ਆਉਣਾ ਸੀ।
ਹੂੰ।
ਵਿਹਲੀ
ਨਾ ਹੀ ਇਹਨਾਂ ਨੇ ਫੋਨ ਕੀਤਾ ਵੀ ਚੱਲ ਸ਼ਹਿਰੋਂ ਆਉਣਗੀਆਂ ਤੇ ਆਟਾ ਹੀ ਲੈ ਆਉਣ।
ਇਹ ਆਂਦੀ ਹੁਣੀ ਮੈਂ ਆਉਂਦੀਆਂ ਨੂੰ ਰਿੰਨ ਕੇ ਰੱਖ ਦਿਆਂ।
ਮੈਂ ਆਖਿਆ ਨਾ ਵਿਹਲੀ ਬੈਠੀ ਆ ਤੇ ਟਾਈਮ ਪਾਸ ਨਹੀਂ ਹੁੰਦਾ।
ਹਾਂ, ਚੱਲ ਵਧੀਆ ਕੀਤਾ।
ਤੇ ਚੱਲ ਮੈਂ ਆਖਿਆ ਸਾਗ ਤਾਂ ਧਰ ਕੇ ਭੋਰਾ।
ਤੇ ਕੁੜੀ ਵੀ ਭੇਜਤੀ ਟਿਊਸ਼ਨ?
ਹਾਂ, ਉਹ ਵੀ ਗਈ।
ਚੱਲ ਵਧੀਆ ਹੋ ਗਿਆ।
ਹੋਰ।
ਚੱਲ ਮੈਂ ਮੱਕੀ ਦਾ ਆਟਾ ਮੰਗਾਉਣੀ, ਅੱਜ ਮੱਕੀ ਦੀਆਂ ਰੋਟੀਆਂ ਬਣਾਵਾਂਗੇ ਹਨਾ।
ਹਾਂ, ਬਣਾ ਲਾ।
ਹੂੰ, ਸਾਗ ਨਾਲ ਵਧੀਆ ਖਾਵਾਂਗੇ ਮਜ਼ੇ ਨਾਲ।
ਹਰੀਆਂ ਮਿਰਚਾਂ ਵੀ ਪਈਆਂ ਸੀ ਥੋੜੀਆਂ ਜਿਹੀਆਂ, ਉਹ ਪਾਤੀਆਂ।
ਹਾਂ, ਦੂਜਾ ਸਮਾਨ ਤਾਂ ਪਿਆ ਸੀ ਸਾਰਾ, ਅਦਰਕ ਲਸਣ।
ਲਸਣ ਵੀ ਪਾਤਾ, ਅਦਰਕ ਵੀ ਪਾਤਾ।
ਤੇ ਮੈਂ ਕੁਰਸੀ ਲੈ ਕੇ ਆਉਣੀ ਆ, ਮੈਥੋਂ ਕਿਹੜਾ ਬੈਠਾ ਜਾਂਦਾ ਹੈ।
ਅੱਛਾ, ਮੈਂ ਸ਼ਹਿਰ ਗਈ ਤੇ ਗੋਡੇ ਦੁਖਣ ਲੱਗ ਪਏ।
ਹੋਰ ਤੇ ਹੋਰ ਬੇਬੇ।
ਮੇਰੇ ਤਾਂ ਗੋਡੇ ਦੁਖਣ, ਸਾਗ ਤੋੜ ਕੇ ਲਈ।
ਉਹ ਤਾਂ ਤਾਂ ਤੁਰੀ ਗਈ ਹੋਵੇਂਗੀ ਫਿਰ ਤੂੰ।
ਪਰ ਫਿਰ ਤੋੜਿਆ ਸਾਗ, ਫਿਰ ਪਾਲਕ ਤੋੜਿਆ, ਬਾਥੂ ਤੋੜਿਆ। ਸਾਗ ਲਿਆਈ ਤਾਂ ਮੈਂ ਔਖੀ ਹੋ ਕੇ।
ਤੇ ਹੋਰ ਮੈਂ ਤਾਂ ਅੱਗੇ ਆਖਿਆ ਨੀ ਕਿਵੇਂ ਲਿਆ।
ਫਿਰ ਚੀਰਿਆ, ਫਿਰ ਧੋਤਾ, ਫਿਰ ਕੁੱਜਾ ਲਿਆਣ ਕੇ ਰੱਖਿਆ, ਫਿਰ ਅੱਗ ਮਚਾਈ, ਫਿਰ ਧਰਿਆ।
ਹੂੰ। ਲੈ। ਹੌਲੀ ਹੌਲੀ ਹਨਾ।
ਲੱਗੀ ਰਹੀ।
ਤੇ ਤੂੰ ਉਹ ਨਾ ਮੈਨੂੰ ਉਡੀਕ ਲੈਂਦੀ, ਮੈਂ ਆਪੇ ਕਰ ਦਿੰਦੀ ਤੈਨੂੰ।
ਮੈਂ ਕਿਹਾ ਉਹ ਤਾਂ ਹੱਥ ਨੇ ਆਉਂਗੀ।
ਅਸੀਂ ਕੀ ਇਹਨੂੰ ਬੈਂਕ ਕੰਮ ਸੀ ਚਾਚੀ ਨੂੰ, ਉੱਥੇ ਹੀ ਬੜਾ ਚਿਰ ਲੱਗ ਗਿਆ ਸਾਨੂੰ ਬੈਂਕ ਦੇ ਵਿੱਚ।
ਤੇ ਹੋਰ ਸਾਰੀ ਦਿਹਾੜੀ ਲਾਈ ਗਈ ਸਾਨੂੰ ਉੱਥੇ।
ਤੇ ਹੋਰ ਤੜਕੇ ਦੀਆਂ ਜਿਉਂ ਗਈਆਂ।
ਚਲੋ ਆਪਾਂ ਤਾਂ ਹੁਣ ਰਹਿਣ ਤਾਂ ਭਾਈ, ਪਕਾ ਲੋ, ਖਾ ਲੋ।
ਚੱਲ ਕੋਈ ਨੀ, ਤੂੰ ਬਸ ਹੁਣ ਉੱਠ ਕੇ ਤੇ ਰਿੰਨ ਦੇ ਤੇ ਮੈਂ ਆਪੇ ਘੋਟ ਘੋਟ ਲੂੰਗੀ ਤੇ ਆਪੇ ਮੈਂ ਪਾ ਲੂੰਗੀ, ਤੜਕਾ ਤੁੜਕਾ ਲਾ ਲੈਂਦੀ।
ਠੀਕ ਹੈ।
ਬਸ ਹੁਣ ਤਾਂ ਰਿੱਝਣ ਵਾਲਾ ਹੀ ਹੋਣਾ, ਵਾਹਵਾ ਚਿਰ ਦਾ ਧਰਿਆ।
ਹਾਂ।
ਚੱਲ ਆਇਆ ਨੀ ਘਰੇ ਕੋਈ ਆਇਆ ਗਿਆ?
ਆਇਆ ਗਿਆ, ਆਇਆ ਚਾਹ ਪੀ ਕੇ ਮੁੜ ਗਿਆ।
ਅੱਛਾ, ਕੌਣ ਆਏ ਸੀ?
ਰਿਸ਼ਤੇਦਾਰ।
ਤਾਂ ਵੀ ਕਿੱਥੋਂ ਵਾਲੇ, ਕੁੱਦੂ ਵਾਲੇ ਵਾਲੇ ਕਿ ਮੁਕਤਸਰ ਵਾਲੇ ਕਿ ਉੱਥੋਂ ਵਾਲੇ?
ਫਰੀਦਕੋਟ ਹੀ ਆਏ ਸੀ।
ਅੱਛਾ, ਫਰੀਦਕੋਟ ਤੋਂ ਆਏ ਸੀ।
ਹੂੰ।
ਉਹ ਫਿਰ ਆਪਣੇ ਮਗਰੋਂ ਹੀ ਆ ਗਏ ਹੋਣੇ ਨਾ।
ਹਾਂ, ਫਿਰ ਚਾਹ ਚੂ ਉਹਨਾਂ ਨੇ ਆਪੇ ਬਣਾ ਲਈ?
ਅਗਲੇ ਬਣਾ ਕੇ ਪੀਂਦੇ ਹੋਣੇ, ਤੂੰ ਹੀ ਬਣਾ।
ਲੈ ਫਿਰ ਔਖੀ ਹੋ ਕੇ ਬਣਾਈ ਹੋਣੀ ਆ।
ਹੋਰ ਚਾਹ ਤਾਂ ਬਣਾਉਣੀ ਸੀ ਫਿਰ ਆਇਆਂ ਵਾਸਤੇ।
ਤੇ ਹੋਰ ਚਾਹ ਤਾਂ ਫਿਰ ਪੀਣੀ ਸੀਗੀ।
ਹਾਂ।
ਤੁਸੀਂ ਸੁਣਾਓ, ਕੀ ਕੁਛ ਖਰੀਦਿਆ?
ਅਸੀਂ ਤਾਂ ਬੇਬੇ ਪੁੱਛਣਾ ਅੱਜ ਖਰੀਦਣਾ ਕੀ ਸੀ, ਅੱਜ ਤਾਂ ਕੁਛ ਨਹੀਂ ਖਰੀਦਣ ਗਈਆਂ ਸੀ, ਅੱਜ ਤਾਂ ਬੈਂਕ ਗਈਆਂ ਤੇ ਬੈਂਕ ਚੋਂ ਹਸਪੀਟਲ ਗਈਆਂ। ਮੈਂ ਆਪਦੀ ਅਲਰਜੀ ਚੈੱਕ ਕਰਾਉਣੀ ਸੀਗੀ ਤੇ ਉਹ ਅਲਰਜੀ ਜੀ ਚੈੱਕ ਕਰਾ ਕੇ ਆਈ ਆ, ਉਹ ਸਾਰੇ ਕਾਸੇ ਤੋਂ ਹੀ ਆਈ ਹੈ।
ਚੱਲ
ਹੋਰ ਉਹ ਕਹਿੰਦੇ ਤਾਂ ਹੀ ਨਾ ਕਿੰਨੀਆਂ ਕੋਈ ਬੱਤੀ ਚੀਜ਼ਾਂ ਜਿਹੜੀਆਂ ਤੋਂ ਮੈਨੂੰ ਅਲਰਜੀ ਆਈ ਹੈ।
ਕੋਈ ਰਹਿ ਤਾਂ ਨਹੀਂ ਗਈ? ਦੱਸ।
ਆ ਹਰੇ ਵਾਈ ਤੋਂ, ਮਿੱਟੀ ਘੱਟੇ ਤੋਂ, ਬੰਦੇ
ਫਿਰ ਆਪਾਂ ਤਾਂ ਇਉਂ ਕਰੀਏ ਵੀ ਕਮਰਾ ਹੀ ਵੱਖਰਾ ਬਣਾ ਦਈਏ ਕੱਚ ਦਾ ਤੇ ਉਹਦੇ ਵਿੱਚ ਤਾੜਤੀ।
ਐਵੇਂ ਕਰਨੀ ਪੈਣੀ ਆ।
ਇੰਨੀਆਂ ਲੱਗਦੀਆਂ ਤਾਂ ਫਿਰ ਸੂਤੀਆਂ ਨੀ।
ਮੈਂ ਤਾਂ ਅੱਗੇ ਆਖਣ ਲੱਗ ਗਈ, ਮੈਂ ਕਿਹਾ ਹਜੇ ਰਿਪੋਰਟ ਵਿਖਾਉਂਗੀ ਨਾ ਘਰੇ ਜਾ ਕੇ ਤੇ ਹੱਸਣਗੇ, ਆਖਣਗੇ ਬੰਦੇ ਬੁੜੀਆਂ ਤੋਂ ਵੀ ਤੈਨੂੰ ਅਲਰਜੀ ਹੋਣ ਲੱਗ ਗਈ।
ਬੰਦੇ ਬੁੜੀਆਂ ਤਾਂ ਹੋਣੀ ਫਿਰ ਕੰਮ ਨਹੀਂ ਕਰਦੇ।
ਬੰਦੇ ਬੁੜੀਆਂ ਤਾਂ ਤਾਂ ਆਪੇ ਹੀ ਹੋਣੀ ਆ, ਜਦੋਂ ਬੰਦੇ ਬੁੜੀਆਂ ਚਿੰਬੜ ਜਾਂਦੇ ਵੀ ਆਹ ਨੀ ਕਰਦੀ, ਆਹ ਨੀ ਕਰਦੀ, ਆਪੇ ਅਲਰਜੀ।
ਹਾਂ, ਹੁਣ ਸਾਗ ਨਾਲ ਹੀ ਧਿਆਨ ਤਾਂ।
ਤੇ ਹੋਰ ਛਿੱਕਾਂ ਨਾ ਮੈਂ ਮੈਨੂੰ ਜਦੋਂ ਅਲਰਜੀ ਹੋ ਜਾਂਦੀ ਨਾ ਚਾਚੀ, ਤੈਨੂੰ ਤਾਂ ਨਹੀਂ ਪਤਾ, ਮੇਰਾ ਬਾਹਲਾ ਬੁਰਾ ਹਾਲ ਹੋ ਜਾਂਦਾ, ਬੇਬੇ ਨੂੰ ਪੁੱਛ।
ਤੇ ਉਹ ਤਾਂ ਹੋਣਾ ਹੀ ਆ ਫਿਰ, ਜਦੋਂ ਪਤਾ ਵੀ ਦੂਜਾ ਉਹ
ਸਾਰੇ ਕਾਸੇ ਤੋਂ ਹੀ ਆ, ਫਿਰ ਛਿੱਕਾਂ ਆਉਂਦੀਆਂ, ਬੁਰਾ ਹਾਲ ਹੋ ਜਾਂਦਾ, ਪੁੱਛ ਨਾ।
ਤੇ ਉਹ ਫਿਰ ਕ- ਪਿੱਤਾ ਕੱਢਿਆ ਕਰਕੇ ਫਿਰ ਉਹਦੇ ਨਾਲ ਜ਼ਿਆਦੇ ਵੀ ਹੁੰਦਾ ਨਾ, ਫਿਰ ਤਾਂ ਹੀ ਤਾਂ ਕੋਈ ਹਜ਼ਮ ਨਹੀਂ ਹੋਣਾ।
ਹਮ, ਨਹੀਂ ਨਹੀਂ ਪਿੱਤਾ ਤਾਂ ਚੱਲ ਲੱਗ ਰਿਹਾ ਕੀ ਗੱਲ, ਜਿਹੜੀ ਊਂ ਅਲਰਜੀ ਆ ਆਟੇ ਤੋਂ ਕੀ ਹਰ ਇੱਕ ਚੀਜ਼ ਤੋਂ, ਦਾਲਾਂ ਦੂਲਾਂ ਤੋਂ, ਸਾਰੇ ਕਾਸੇ ਤੋਂ ਹੀ ਆ।
ਚੱਲ ਹੁਣ ਤਾਂ ਆਰਾਮਦਾਰੀ ਆ ਗਈ, ਅੱਜ ਪੈਸੇ ਪੂਸੇ ਲਾਇਆ ਹੀ ਆ,
ਤੇ ਹੋਰ ਬੇਬੇ
ਚੈੱਕ ਕਰਾ ਲਿਆ ਹੈ।
ਚੈੱਕ ਕਰਾਇਆ ਹੀ। ਹੋਰ
ਉਹ ਚੱਲ ਚੰਗਾ ਹੋ ਗਿਆ।
ਆਰਾਮਦਾਰੀ ਕਾਹਦੀ ਹੋਣੀ ਸੀ, ਪੈਸੇ ਲਾਇਆ ਹੀ ਤੇ ਅਲਰਜੀ ਤੇ ਚੈੱਕ ਕਰਾਉਣੀ ਸੀ, ਡਾਕਟਰ ਦਵਾਈ ਨਹੀਂ ਸੀ ਦਿੰਦਾ। ਉਹ ਕਹਿੰਦਾ ਪਹਿਲਾਂ ਚੈੱਕ ਕਰਾ ਤੈਨੂੰ ਹੈ ਕਾਹਦੇ ਕਾਹਦੇ ਤੇ,
ਅੱਛਾ,
ਤੇ ਤਾਂ ਕਰਕੇ ਕਰਾ ਕੇ ਆਈ ਆ। ਫਿਰ ਫਿਰ ਤੁਹਾਡਾ ਤਾਂ ਟਾਈਮ ਨਹੀਂ ਲੱਗਦਾ ਨਾ ਤੁਹਾਡੇ ਪੁੱਤ ਦਾ ਲੱਗਦਾ।
ਉੱਥੇ ਬਹੁਤ ਟਾਈਮ ਲੱਗ ਗਿਆ ਸਾਨੂੰ।
ਫਿਰ ਮੈਂ ਤਾਂ ਚਾਚੀ ਗਈ ਸੀ ਬੈਂਕ, ਮੈਂ ਕਿਹਾ ਚੱਲ ਮੈਂ ਵੀ ਅਲਰਜੀ ਚੈੱਕ ਕਰਾ ਹੀ ਆਵਾਂ ਲੱਗ ਗਿਆ।
ਚੱਲ ਚੰਗਾ ਹੋ ਗਿਆ, ਸਵੇਰੇ ਫਿਰ ਜਾਣਾ ਪੈਣਾ ਸੀ।
ਤੇ ਹੋਰ ਇਹਨੂੰ ਤਾਂ ਮੈਂ ਕਿੱਦੇ ਦੀ ਆਂਹਦੀ ਆ ਵੀ ਕਰਾ ਲਿਆ, ਚੈੱਕ ਕਰਾ ਲਿਆ, ਇਹਦਾ ਤਾਂ ਟਾਈਮ ਹੀ ਨਹੀਂ ਲੱਗਦਾ ਗਾ।
ਤੇ ਵਧੀਆ ਹੋ ਗਿਆ, ਸਾਰੇ ਕੰਮ ਹੋ ਗਏ।
ਤੇ ਹੋਰ
ਮੇਰਾ ਤਾਂ ਜੇ ਹੋਰ ਪਰਸੋਂ ਵੀ ਮੈਨੂੰ ਤਾਂ ਜਾਣਾ ਪੈਣਾ, ਉਹ ਕਰਾਉਣਾ ਪੈਣਾ ਆਪਾਂ ਨੂੰ ਉਹ ਬੈਂਕ 'ਚ।
ਕੀ? ਅੱਛਾ ਹਾਂ, ਤੂੰ ਤਾਂ ਪਰਸੋਂ ਵੀ ਜਾਏਂਗੀ।
ਹੋਰ
ਤੇ ਮੈਂ ਤਾਂ ਉਹ ਕੋਟੀ ਨਾ ਪਾ ਕੇ ਗਈ, ਉਦੋਂ ਸੀਗੀ ਧੁੱਪ,
ਚੱਲ ਚੰਗਾ, ਜੇ ਠੰਡ ਲੱਗ ਗਈ ਫਿਰ ਸਵੇਰੇ ਦਵਾਈ ਲੈਣ ਜਾਓ।
ਤੇ ਉੱਥੇ ਮੈਂ ਤਾਂ ਆਟੋ 'ਚ ਬੈਠੀ ਨੂੰ ਇੰਨੀ ਠੰਡ ਲੱਗੇ।
ਤੇ ਹੁਣ ਪਾ ਲਾ ਕੋਟੀ ਕਾਟੀ ਉੱਠ ਕੇ ਫਿਰ, ਤੇ ਤੇਰੀ ਟੌਰ ਤੇ ਫਰਕ ਪੈਂਦਾ।
ਪਾਉਣੀ ਟੌਰ 'ਚ ਫਰਕ ਕੀ, ਉਦੋਂ ਹਵਾ ਨਹੀਂ ਸੀ ਵਗਦੀ, ਨਾਲੇ ਧੁੱਪ ਸੀਗੀ।
ਉਹ ਮੈਂ ਧੁੱਪ ਸੀਗੀ, ਫਿਰ ਫੇਰ ਵੀ ਦੂਜਾ ਸਿਆਲੂ ਦੇਣਾ ਤੇ ਆਪਦਾ ਕੋਈ ਕੋਟੀ ਕਾਟੀ ਤਾਂ ਪਾ ਕੇ ਹੀ ਜਾਵੇ ਨਾ, ਤੂੰ ਚੌਲ ਲੈ ਕੇ ਗਈ।
ਇਹ ਆਇਆ ਨਾ ਫਿਰ ਆਇਆ ਅਗਲਾ ਆਖੂਗਾ ਵੀ ਇਹ ਕੁੜੀ ਚਿੜੀ ਉੱਥੇ ਕੋਟੀ ਪਾਈ ਹੈ, ਸ਼ਾਲ ਲਿਆ, ਜਰਾਬਾਂ ਪਾਈ, ਤਾਂ ਕਰਕੇ।
ਨਹੀਂ ਬੇਬੇ ਜਰਾਬਾਂ ਤਾਂ ਪਾਈਆਂ ਸੀ, ਕੋਟੀ ਨਹੀਂ ਸੀ ਪਾਈ ਕੱਲੀ।
ਨਹੀਂ, ਦੂਜਾ ਤਾਂ ਵੇਖਣ ਵਾਲਾ ਆਂਦਾ ਨਾ ਵੀ ਕੁੜੀ ਚਿੜੀ ਹੈਗੀ ਆ।
ਤੇ ਮੈਂ ਲੈ ਕੇ ਆਉਣੀ ਕੱਟਣ ਨੂੰ। ਤੇ
ਹਾਂ ਲਿਆ।
ਸੇਕ ਲੈ ਚਾਚੀ ਅੱਗ ਗਾਂਹ ਹੋ ਕੇ।
ਬਸ ਸੇ ਆਉਂਦਾ ਹੀ ਆ ਸੇਕ।
ਚਾਚੀ ਨੇ ਸ਼ਾਲ ਪਾਇਆ, ਕੋਟੀ ਲਈ ਆ, ਉਹ ਚੱਪਲਾਂ ਪਾਈਆਂ।
ਹਾਂ, ਉਹ ਚੱਪਲਾਂ ਪਾਈਆਂ।
ਤੇ ਤੂੰ ਵੀ ਕੁਛ ਪਾ ਜਾਂਦੀ ਬੂਟ ਬਾਟ।
ਪਾ ਕੇ ਹੀ ਨਿਕਲੀ, ਮੈਂ ਕਿਹਾ ਚੱਲ ਦੂਜਾ ਧੁੱਪ ਜੀ ਸੀਗੀ, ਮੈਂ ਕਿਹਾ ਚੱਲ ਆਈ ਦੂਜਾ ਆ ਜਾਂਗੇ, ਮੈਂ ਕਿਹਾ ਫੇਰ ਵੀ ਉੱਥੇ ਤਾਂ ਹੀ ਪਤਾ ਹੀ ਨਹੀਂ ਸੀਗਾ ਵੀ ਸਾਨੂੰ।
ਚੱਲ ਆਹ ਤਾਂ ਵਧੀਆ ਕੀਤਾ ਬੇਬੇ ਨੇ ਸਾਗ ਰਿੰਨ ਲਿਆਉਂਦੀ ਨੂੰ। ਮੈਨੂੰ ਤਾਂ ਟੈਨਸ਼ਨ ਹੋਈ ਪਈ ਸੀ ਵੀ ਅੱਜ ਕਾਹਦੇ ਨਾਲ ਰੋਟੀ ਖਾਵਾਂਗੇ, ਸਬਜ਼ੀ ਕੋਈ ਲਿਆਈ ਨਹੀਂ ਸ਼ਹਿਰੋਂ।
ਤੂੰ ਵੀ ਬਾਰਾਂ ਸਾਲ ਦੀ ਬਣਦੀ ਆ ਭੈਣ। ਵੀ ਇਹ ਨੀ ਪਾ ਕੇ ਗਈ ਤੇ ਮੈਂ ਵੀ ਨਾ ਪਾ ਕੇ ਜਾਵਾਂ। ਠੰਡ ਬਹੁਤ ਹੈ।
ਬਾਰਾਂ ਸਾਲ ਦੀ, ਬਾਰਾਂ ਸਾਲ ਦੀ ਤਾਂ ਕੀ ਬਣਨਾ, ਬਸ ਧੁੱਪ ਜੀ ਨੂੰ ਵੇਖ ਕੇ ਤੇ ਬਸ।
ਤੇ ਆਥਣ ਤਾਂ ਹੋ ਗਿਆ, ਠੰਡ ਤਾਂ ਹੋ ਗਈ ਨਾ।
ਆਈ ਤੁਰਦੀ ਫਿਰ ਮੈਂ।
ਹਾਂ, ਹੋਰ?
ਹੋਰ ਵਧੀਆ ਬਸ। ਆ ਵਧੀਆ ਹੋ ਗਿਆ, ਸਾਰੇ ਰਾਹ ਹੀ ਕਰਦੀ ਆਈ, ਕਦੋਂ ਜਾਵਾਂਗੇ, ਕਦੋਂ ਦਾਲ ਪਾਣੀ ਧਰਾਂਗੇ, ਕਦੋਂ ਕਦੋਂ ਸਬਜ਼ੀ ਬਣਾਵਾਂਗੇ,
ਤੇ ਹੋਰ ਲੈ ਬੇਬੇ ਕਰਦ ਫੜਾ ਦੇ ਮੈਨੂੰ।
ਇਹ ਤਾਂ ਹੈਗਾ ਹੀ ਆ, ਫਿਰ ਫਿਕਰ ਹੁੰਦਾ ਨਾ ਵੀ।
ਸਾਰੇ ਰਾਹ ਹੀ
ਤੇ ਫਿਕਰ ਮੈਨੂੰ ਤਾਂ ਸੀ, ਮੈਂ ਕਿਹਾ ਬੇਬੇ ਲੜੂਗੀ, ਆਖੂਗੀ ਸਬਜ਼ੀ ਕੋਈ ਲੈ ਕੇ ਨਹੀਂ ਆਈਆਂ, ਸਾਰਾ ਬਾਜ਼ਾਰ ਗਾ ਆਈਆਂ, ਤੜਕੇ ਦੀਆਂ ਗਈਆਂ।
ਤੇ
ਤੇ ਸਬਜ਼ੀ ਤਾਂ ਫਿਰ ਜੇ ਨਾ ਲਿਆਉਣਗਾ ਤਾਂ ਹੁਣ ਕੀ ਕਰਦੇ ਆ?
ਤੇ ਹੋਰ ਤਾਂ ਮੈਨੂੰ ਫਿਕਰ ਸੀ, ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਆਲੂ ਪਏ ਆ, ਵਾਲ ਕੇ ਬਣਾ ਲੂੰਗੀ।
ਸਾਰੇ ਰਾਹ ਹੀ ਕਰਦੀ ਆਈ ਆ ਤਾਂ ਅੱਜ।
ਤੇ ਉਹ ਹੁਣ ਤਾਂ ਵਧੀਆ ਹੋ ਗਿਆ, ਚੱਲ ਤੂੰ ਸਾਗ ਬਣਾ ਲਿਆ।
ਹੋਰ ਸੁਣਾ। ਆਏ
ਸਾਰੇ ਰਾਹ ਬਸ ਆਹੀ ਕਰਦੀ ਰਹੀ।
ਕਿ ਆਟੋ ਤੇ ਆਈ ਆਂ?
ਹੋਰ
ਹੋਰ।
ਹਮ।
ਭੀੜ ਬੜੀ ਸੀ ਉੱਥੇ ਬੈਂਕ 'ਚ, ਤਾਂ ਇੰਨਾ ਟਾਈਮ ਲੱਗ ਗਿਆ। ਮੈਂ ਤਾਂ ਆਖਿਆ ਬੇਬੇ ਲੜੀ ਜਾਂਦੀ ਹੋਣੀ।
ਮੈਂ ਤਾਂ ਕੀ ਲੜਨਾ ਸੀ, ਮੈਂ ਉਹਦੇ ਪਿੱਛੇ ਲੱਗੀ ਰਹੀ, ਚੇਤਾ ਹੀ ਭੁੱਲ ਗਿਆ ਸ਼ਹਿਰ ਗਈ।
ਅੱਛਾ,
ਹੋਰ ਮੈਂ ਕਿਹਾ ਅੱਜ ਤਾਂ ਹੱਥ ਨੇ ਆਉਣਗੀਆਂ ਤੇ ਉਹਨਾਂ ਚਿਰ ਚੇਤਾ ਹੀ ਨਾ ਕਰੋ।
ਅੱਛਾ,
ਚੱਲ ਵਧੀਆ ਕੀਤਾ, ਆਰੇ ਲੱਗੀ ਰਹੀ।
ਹੋਰ
ਭੁੱਲ ਹੀ ਗਈ।
ਮੈਂ ਭੁੱਲ ਗਈ, ਮੈਂ ਕਿਹਾ ਜੇ ਮੈਂ ਯਾਦ ਕਰਦੀ ਫਿਰ ਲੜਨਾ ਸੀ ਨਾ।
ਅੱਛਾ,
ਫਿਰ ਮੈਂ ਕਿਹਾ ਯਾਦ ਹੀ ਨਾ ਕਰੋ, ਬਸ ਆਦਾ ਸਾਗ ਧਰੋ।
ਨਹੀਂ ਨਹੀਂ, ਫਿਰ ਤੂੰ ਆਰੇ ਆਏ ਲੱਗ ਪਈ ਨਾ ਵੀ ਪਹਿਲਾਂ ਸਾਗ ਤੋੜਨ ਗਈ, ਫਿਰ ਚੀਰਿਆ ਧੋਤਾ, ਆਪਦੇ ਤੋਂ ਆ ਗਿਆ ਆ ਗਿਆ, ਉਹਨਾਂ ਨੂੰ ਚਾਹ ਪਾਣੀ ਬਣਾਤਾ, ਫਿਰ ਉੱਧਰ ਖਿਆਲ ਹੋ ਗਿਆ ਨਾ ਤੇਰਾ।
ਹਾਂ, ਫਿਰ ਕੋਈ ਆਇਆ ਗਿਆ ਆ ਗਿਆ। ਹਾਂ, ਉਧਰ ਖਿਆਲ ਹੋ ਗਿਆ, ਤੁਹਾਡੇ ਲਈ ਭੁੱਲ ਗਿਆ ਤੇ ਜੇ
ਹਾਂ, ਮੈਂ ਪਿਆਜ਼ ਤਾਂ ਕੱਟ ਲਏ ਤੇ ਹੁਣ ਘੋਟਾਂ ਇਹਨੂੰ ਕਿ ਹਜੇ ਠਹਿਰ ਕੇ ਘੋਟਣਾ?
ਵੇਖ ਲੈ ਇੱਧਰ ਦੀ ਹੋ ਕੇ।
ਹਾਂ, ਵੇ ਨਹੀਂ ਆ।
ਘੋਟਣ ਵਾਲਾ ਕਿ ਨਹੀਂ ਘੋਟਣ ਵਾਲਾ, ਕਿ ਪਾਣੀ ਅਜੇ ਹੋਰ ਪਾਉਣਾ ਪਊ? ਆਏ, ਲਸਣ ਲੁਸਣ ਪਾਇਆ? ਲਸਣ ਨਾ ਛਿੱਲੀ ਨਾ ਅਦਰਕ।
ਨਹੀਂ ਨਹੀਂ, ਲਸਣ ਨਹੀਂ ਛਿੱਲਿਆ, ਮੈਂ ਤਾਂ ਕੱਲਾ ਉਹੀ ਕੀਤਾ, ਪਿਆਜ਼ ਹੀ ਕੱਟਿਆ।
ਆਹੋ, ਅਦਰਕ ਨਾ ਪਾਈ।
ਤੇ ਮੈਨੂੰ ਤਾਂ ਤੂੰ ਆਨੀ ਚੱਪਲੀਆਂ ਨੀ ਪਾ ਕੇ ਗਈ ਤੇ ਹਾਂ ਤੂੰ ਉਹੀ ਪਾਈ ਬੈਠੀ ਨੀ ਕੱਲ ਵਾਲੇ ਆਪਦੇ ਲੀੜੇ।
ਤਾਂ ਨਹੀਂ, ਮੈਂ ਤਾਂ ਤੜਕੇ ਬਦਲ ਲੈਣੀ ਰੋਜ਼।
ਹਮ, ਅਜੇ ਤਾਂ ਚਾਲੂ ਨੀ ਕੀਤੀ ਹਨਾ।
ਪਾਣੀ ਹਾਂ, ਹੋਰ ਤੱਤਾ ਧਰ ਦੇ ਉੱਤੇ।
ਹਾਂ, ਲਿਆਉਣੀ ਆ ਮੈਂ ਪਾਣੀ। ਉਹ ਮੈਨੂੰ ਫੜਾ ਜਿਹਦੇ ਚ ਕਰੀ ਜਾਂਦੀ ਸਾ ਗਰਮ।
ਤੇ ਹੋਰ ਹੋਰ ਹੁਣ ਆਏ ਸ਼ਹਿਰ ਫਿਰ ਸਵੇਰੇ ਫੇਰ ਜਾਣਾ?
ਸਵੇਰੇ ਤਾਂ ਨੀ ਜਾਂਦੇ, ਪਰਸੋਂ ਜਾਵਾਂਗੇ।
ਅੱਛਾ, ਬੈਂਕ ਦਾ ਕੰਮ ਆ ਨਾ ਮੱਖਾਂ।
ਬੈਂਕ ਤਾਂ ਪੁੱਛ ਹੀ ਨਾ, ਮਹੀਨਾ ਹੋ ਗਿਆ ਜਦ ਤੇ ਫਿਰਦੇ ਆ, ਕਦੇ ਕਿਧਰੇ ਜਾਓ, ਕਦੇ ਕਿਧਰੇ ਜਾਓ, ਕਦੇ ਆਧਾਰ ਕਾਰਡ ਬਣਾਓ, ਕਦੇ ਪੈਨ ਕਾਰਡ ਬਣਾ ਕੇ ਲਿਆਓ, ਕਮਲੇ ਕੀਤਾ ਹੋਇਆ।
ਹਾਂ, ਇਹ ਤਾਂ ਫਿਰ ਬਾਹਲਾ ਹੁੰਦਾ, ਸਰਕਾਰੂ ਕੰਮ ਆ ਨਾ।
ਹੋਰ।
ਵਕੀਲ ਕੋਲੇ ਜਾਓ, ਉਹ ਤੋਂ ਦੂਜਾ ਵ- ਦ- ਪੈਨ ਕਾਰਡ ਉਹ ਤੋਂ ਬਣਵਾਓ, ਉਹਨੂੰ ਬਾਰਾਂ ਸੌ ਰੁਪਈਆ ਉਹਨੂੰ ਦਿੱਤਾ।
ਬਸ ਆਈ ਆ, ਪੈਸੇ ਦੀ ਗੱਲ ਹੈ।
ਹੋਰ ਆਧਾਰ ਕਾਰਡ ਨੂੰ ਸੌ ਰੁਪਈਆ ਦਿੱਤਾ, ਆਧਾਰ ਕਾਰਡ ਜਿਹਾ ਕਢਾਇਆ।
ਹਾਂ, ਤਾਂਹੀਓ ਤਾਂ ਇੰਨਾ ਚਿਰ ਲੱਗ ਗਿਆ।
ਤੇ ਹਜੇ ਉਹਨਾਂ ਦੇ ਕਿ ਇਹਦੇ ਨਾਲ ਆ ਕਿ ਦੂਜਾ ਲਿੰਕ ਨਹੀਂ ਹੋਇਆਗਾ
ਲੈ ਬੇਬੇ।
ਹਾਂ, ਹੋਰ?
ਆਧਾਰ ਕਾਰਡ ਦੇ ਨਾਲ ਤੁਹਾਡੇ ਬੈਂਕ ਖਾਤੇ ਦੇ।
ਬੇਬੇ, ਤੇਰਾ ਫੋਨ ਫੜਾਈ, ਮੈਂ ਇਹਨੂੰ ਫੋਨ ਕਰ ਦਿਆਂ, ਆਪਾਂ ਉਹ ਮੱਕੀ ਦਾ ਆਟਾ ਮੰਗਾਵਾਂ, ਮੈਂ ਖਤਮ ਹੋਇਆ ਪਿਆ ਘਰੇ।
ਲੈ।
ਮੱਕੀ ਦਾ ਮੰਗਾਵਾਂ ਕਿ ਬਾਜਰੇ ਦਾ?
ਮੱਕੀ ਤੋਂ ਬਾਜਰੇ ਦਾ ਨੀ ਖਾਂਦੀ। ਹੋਰ ਦੁੱਧ ਲਿਆਂਦਾ ਕਿ ਦੁੱਧ ਵੀ ਲਿਆਉਣਾ?
ਬਾਜਰੇ ਦਾ ਮੈਂ ਤਾਂ ਖਾ ਲਈ ਹੈ। ਦੁੱਧ ਆਪੇ ਲਿਆਊਗਾ ਹੁਣ ਲੱਗਾ, ਮੈਂ ਥੋੜੀ ਲੈ ਕੇ ਆਉਣਾ ਸੀ।
ਨਹੀਂ ਵੀ।
ਹੈਲੋ, ਅ ਕਿੱਥੇ ਜੇ ਹੋ? ਸ਼ਹਿਰ ਹੀ ਹੋ? ਹਾਂਜੀ, ਤੇ ਉਹ ਨਾ ਬੇਬੇ ਨੇ ਸਾਗ ਬਣਾਇਆ ਅੱਜ, ਤੇ ਉਹ ਮੱਕੀ ਦਾ ਆਟਾ ਲਈ ਆਓ ਜੇ, ਖਤਮ ਹੋ ਗਿਆ ਸੀਗਾ। ਹਾਂ, ਨਾਲੇ ਦੁੱਧ। ਅਸੀਂ ਕੀ ਲੈ ਕੇ ਆਣਾ ਸੀ? ਅਸੀਂ ਥੋੜੀ ਲੈ ਕੇ ਆਉਣਾ ਅੱਗੇ, ਅਸੀਂ ਲੈ ਕੇ ਆਉਂਦੇ ਹਾਂ, ਤੁਸੀਂ ਲੈ ਕੇ ਆਉਂਦੇ ਹੁੰਦੇ ਆ। ਅੱਛਾ, ਤੁਹਾਨੂੰ ਜ਼ਿਆਦਾ ਟਾਈਮ ਲੱਗ ਜੂਗਾ? ਕਿੰਨੇ ਕਾ?
ਉਹਨਾਂ ਦਾ ਕੋਈ ਚਾਚੀ ਨਾਲ ਹੈ, ਲੈ ਜਾਂਦੇ ਨਾ।
ਹੂੰ, ਤਾਂ ਹੀ ਆਂਦਾ। ਕਿੰਨਾ ਕੁ ਟਾਈਮ ਲੱਗ ਜੂ? ਅੱਠ ਵੱਜ ਜਾਣਗੇ ਬਸ ਫਿਰ ਉਦੋਂ ਤਾਂ ਅਸੀਂ ਰੋਟੀਆਂ ਵੀ ਪਕਾ ਲਾਂ, ਕਣਕ ਦੀਆਂ ਹੀ ਪਕਾ ਲਾਂਗੇ ਫਿਰ, ਹੋਰ ਕੀ ਹੈ। ਮੱਕੀ ਦੀਆਂ ਕੱਲ ਨੂੰ ਸਹੀ। ਚੱਲ ਲਈ ਆਇਆ ਜੇ ਆਉਂਦੇ, ਪਰ ਸਵੇਰੇ ਬਣਾ ਲਾਂਗੇ ਮੱਕੀ ਦੀਆਂ, ਅੱਜ ਕਣਕ ਦੀਆਂ ਬਣਾ ਲਾਂਗੇ। ਚੱਲ ਠੀਕ ਹੈ।
ਚੱਲ ਤੜਕੇ ਬਣਾ ਲਓ ਜੇ।
ਹੂੰ, ਉਹ ਕਹਿੰਦਾ ਮੈਨੂੰ ਤਾਂ ਅੱਠ ਵਜੇ, ਕਹਿੰਦਾ ਲੈ ਆਂਦੀਆਂ ਦੁੱਧ।
ਹਾਂ, ਲੈ ਆਊਗਾ ਆਟਾ। ਹਾਂ,
ਅੱਛਾ।
ਤੇ ਮੈਂ ਕਹਿੰਦਾ ਚਾਚੀ ਨਾਲ ਸੀ, ਅੱਜ ਲੈ ਆਂਦੀ ਆ। ਮੈਂ ਕਿਹਾ ਅੱਜ ਕਿਵੇਂ ਲੈ ਆਂਦੀ ਆ ਤੁਸੀਂ ਜ਼ਿਆਦਾ ਪਹਿਲਾਂ ਦਾ।
ਨਹੀਂ ਜੇ ਫਿਰ ਫੋਨ ਕਰ ਦਿੰਦੇ ਤਾਂ ਆਪਾਂ ਲੈ ਕੇ ਹੀ ਆਉਣਾ ਸੀ, ਫਿਰ ਤਾਂ ਆਪਾਂ ਲੈ ਆਉਂਦੇ।
ਹਾਂ,
ਤੇ ਪਰ ਫੋਨ ਇਹਨਾਂ ਨੇ ਕੀਤਾ ਨੀ ਆਪਦਾ ਆਵਾਜਾਈ ਚ ਰਹਿ ਗਏ ਵੀ ਉਹ ਕੋਈ ਆ ਗਿਆ ਰਿਸ਼ਤੇਦਾਰ, ਉਹਨਾਂ ਨੂੰ ਚਾਹ ਪਾਣੀ ਤੇ ਫਿਰ ਸਾਗ ਸੱਤੂ ਬਣਾਉਂਦੇ ਆ
ਹੋਰ।
ਤੇ ਹੋਰ ਹੁਣ ਆਪੇ ਲੈ ਕੇ ਆਊਗਾ, ਪਰ ਆਊਗਾ ਹਨੇਰੇ।
ਤੇ ਦੂਜਾ ਕੋਈ ਨੀ ਫਿਰ ਹੁਣ ਤੇ ਉਹ ਤੜਕੇ ਬਣਾ ਲਓ ਜੇ, ਹੁਣ ਕਣਕ ਦੀਆਂ ਬਣਾ ਲਓ।
ਕਣਕ ਦੀਆਂ ਹੀ ਬਣਾਉਣੀ ਹੁਣ, ਕਣਕ ਦਾ ਹੀ ਗੁੰਨ ਲੂੰਗੀ।
ਹੋਰ
ਬਸ ਥੋੜਾ ਜਿਹਾ ਟਾਈਮ ਆ, ਫਿਰ ਘੋਟ ਕੇ ਤੇ ਲਾ ਲੈਣੀ ਤੜਕਾ।
ਹਾਂ।
ਤੜਕਾ ਲਾ ਲਾ।
ਹੋਰ ਕੋਈ ਚਾਹ ਪਾਣੀ ਪੀਣਾ ਚਾਚੀ?
ਨਹੀਂ ਬਸ ਹੁਣ ਮੈਂ ਜਾਣੀ ਆ, ਮੈਂ ਤਾਂ ਫਿਰ ਬਹੁਤ ਸ- ਤੜਕੇ ਦੇ ਗਏ ਆਪਾਂ ਤਾਂ ਨੌ ਵਜੇ ਦੇ।
ਪੀ ਲਾ ਚਾਹ ਪਾਣੀ, ਰੋਟੀ ਖਾ ਕੇ ਜਾ ਆਪਦੀ।
ਰੋਟੀ ਖਾ ਕੇ ਨਹੀਂ ਘਰੇ ਅੱਜ ਹੈ ਨਹੀਂ ਤਾਂ ਕੋਈ ਤੇ ਹੈ ਨਹੀਂ ਵੀ ਤੇਰੀ ਭੈਣ ਤੇ ਉਹ ਗਈ ਵੀ ਆ ਪੇਕੀ।
ਚੱਲ ਕੋਈ ਨੀ, ਸਾਗ ਸੂਗ ਤਾਂ ਰਿੰਨੀਆਂ ਕੇਰਾਂ।
ਸਾਗ ਰਿੰਨ ਦਿੰਨੀ ਆ ਤੇ ਸਾਗ ਲੈ ਜੀ ਸਗੋਂ ਘਰੇ ਜਾ ਕੇ ਕਿੱਥੇ ਮੱਥਾ ਮਾਰੇਂਗੀ।
ਸਾਗ ਤੇ ਅੱਜ ਬਹੁਤ ਟਾਈਮ ਲੱਗ ਜਾਣਾ,
ਸਾਗ ਨੂੰ ਤੜਕਾ ਲਾ ਦਿੰਨੀ ਆ ਤੇ ਫਿਰ ਲੈ ਜੀ ਰੋਟੀਆਂ ਲਾ ਲਈ ਘਰੇ ਜਾ ਕੇ।
ਤੇ ਰੋਟੀਆਂ ਤਾਂ ਲਾਉਣੀਆਂ ਹੀ ਆ ਫਿਰ।
ਚੱਲ ਇਉਂ ਮੇਰੀ ਗੱਲ ਸੁਣ। ਬਾਤ ਮੇਰੀ ਗੱਲ ਸੁਣ ਇੱਕ ਹੋਰ।
ਹਾਂ ਬੇਬੇ।
ਸਵੇਰੇ ਆਉਣਾ ਕੁੜੀ ਨੇ।
ਅੱਛਾ, ਫੋਨ ਆਇਆ ਸੀ?
ਹਾਂ, ਫੋਨ ਆਇਆ ਸੀ। ਇਹ ਨਾ ਹੋਵੇ ਉਹਦੇ ਆਉਂਦੀ ਨੂੰ ਆਖਿਆ ਆਹ ਪਿਆ ਕੰਮ ਮੇਰਾ, ਆ ਪਿਆ ਸਾਰਾ ਨਿਬੇੜਿਆ ਨੇ, ਦੋ ਘੰਟੇ ਰਹਿਣਾ।
ਕੋਈ ਨੀ ਬੇਬੇ, ਮੈਂ ਤੜਕੇ ਸਿਆ ਉੱਠ ਖੜੂੰਗੀ, ਲੈ ਫਿਰ ਕੀ ਹੁੰਦਾ।
ਆਹੋ, ਕਿਤੇ ਇਹ ਨਾ ਹੋਵੇ ਉਹ ਚਾਹ ਪਾਣੀ ਤੋਂ ਬੈਠੀ ਰਹੇ ਤੇ ਤੂੰ ਆਖੇ ਮੈਂ ਤਾਂ ਸਫਾਈ ਕਰਦੀ ਆ, ਮੈਂ ਤਾਂ ਭਾਂਡੇ ਮਾਂਜਦੀ ਆ, ਮੈਂ ਤਾਂ ਐਂ ਕਰ।
ਲੈ ਫਿਰ ਕਰਤੀ ਨਾ ਉਹੀ ਗੱਲ, ਤੂੰ ਮੈਨੂੰ ਦੱਸ ਤਾਂ ਦਿੰਦੀ, ਮੈਂ ਉੱਥੋਂ ਪਨੀਰ ਪਨੂਰ ਲਈ ਆਉਂਦੀ, ਮਟਰ ਮੁਟਰ ਲਈ ਆਉਂਦੀ, ਹੁਣ ਉਹਨਾਂ ਨੂੰ ਥੋੜੀ ਸਾਗ ਖਵਾਵਾਂਗੇ।
ਤੇ ਤੜਕੇ ਕਿਹੜਾ ਜਾਣਾ ਨੀ ਸ਼ਹਿਰ।
ਚੱਲ ਕੋਈ ਨੀ, ਹੁਣ ਦੁਬਾਰੇ ਫੋਨ ਲਾ ਦੇ ਮੁੰਡੇ ਨੂੰ, ਉਹ ਲੈ ਆਊਗਾ।
ਚੱਲ ਮੈਂ ਉਸੇ ਨੂੰ ਫੋਨ ਕਰ ਦਿੰਨੀ ਆ ਵੀ ਸਬਜ਼ੀਆਂ ਲੈ ਆਊਗਾ ਹੁਣ।
ਉਸ ਨੂੰ ਫੋਨ ਕਰਦੇ ਤੇ ਮਾਰੇ ਉਹ ਨ-
ਤੇ ਪ੍ਰਾਹੁਣਾ ਵੀ ਆਊਗਾ ਨਾਲ?
ਇਹ ਨਹੀਂ ਪਤਾ, ਨਹੀਂ ਕੱਲਾ ਦੱਸਿਆ ਮੈਨੂੰ ਤਾਂ ਵੀ ਮੈਂ ਆਉਣਾ ਸਵੇਰੇ ਤੇ ਦੋ ਘੰਟੇ ਹੀ ਰਹਿਣਾ ਮੈਂ।
ਚੱਲ ਫਿਰ ਆਹੋ, ਫਿਰ ਸਾਗ ਨਾਲ ਥੋੜੀ ਰੋਟੀ ਖਵਾਵਾਂਗੇ ਉਹਨਾਂ ਨੂੰ, ਸਾਗ ਤਾਂ ਅਗਲੇ ਆਪਦੇ ਘਰੇ ਵੀ ਖਾਂਦੇ ਆ।
ਸਾਗ ਤਾਂ ਉਹ ਵੀ ਧਰਦੇ ਹੀ ਹੋਣੇ ਆ।
ਕੋਈ ਨੀ, ਮੁੰਡੇ ਨੂੰ ਫੋਨ ਕਰਦੇ ਆ, ਆਪੇ ਲੈ ਆਊਗਾ ਉਹ।
ਹਾਂ, ਉਸੇ ਨੂੰ ਕਰਦੀ ਆ ਫੋਨ।
ਹੋਰ
ਤੇ ਇਹ ਨਾ ਹੋਵੇ ਵੀ ਤੜਕੇ ਉਹ ਬਹਿ ਜੇ ਆਣ ਕੇ ਤੇ ਤੇਰੀ ਅਜੇ ਘਰ ਦਾ ਕੰਮ ਸਫਾਈ ਨਾ ਹੋਵੇ।
ਨਹੀਂ ਨਹੀਂ ਬੇਬੇ, ਕਰ ਲੂੰਗੀ ਮੈਂ।
ਆਹੋ,
ਮਾੜੇ ਮੈਨੂੰ ਸੁਦਿਆਣ ਠਾ ਦੀ ਨਾ ਫਿਰ, ਤੈਨੂੰ ਤੈਨੂੰ ਪਤਾ ਹੀ ਹੈ ਜਵਾਕਾਂ ਨੂੰ ਕਿੰਨਾ ਉਹ ਕਰਨਾ ਪੈਂਦਾ ਔਖਾ। ਫਿਰ ਅੱਠ ਨੌ ਵਜੇ ਤੱਕ ਤਾਂ ਇਹੀ ਮਸਾਂ ਸੂਤ ਆਉਂਦੇ ਆ।
ਤੂੰ ਸਦਿਆ ਉੱਠ ਕੇ ਜਵਾਕਾਂ ਦੇ ਪਿਆ ਪਿਆ ਸਦਿਆ ਕੰਮ ਕਰ ਲਈ।
ਆਹੋ, ਐਵੇਂ ਕਰੂੰਗੀ।
ਘਰ ਦਾ ਨਿਬੇੜ ਲੈ, ਰੋਟੀ ਖਾ ਲੈ ਪਕਾ ਕੇ, ਮੁੜ ਕੇ ਦਸ ਮਿੰਟ ਕੋਲ ਵੀ ਬਹਿਣਾ ਹੁੰਦਾ।
ਹਾਂ, ਹੋਰ ਹੋਰ ਫਿਰ ਅਗਲਾ ਆਖ ਦਿੰਦਾ ਲੈ ਉਹ ਤਾਂ ਬਹਿੰਦੀ ਨੀ ਗੀ ਸਾਡੇ ਕੋਲੇ।
ਤੂੰ ਫਿਕਰ ਨਾ ਕਰ, ਮੈਂ ਦਸ ਵਜੇ ਨੂੰ ਵਿਹਲੀ ਹੋ ਜਾਊਂਗੀ, ਆਉਂਦਿਆਂ ਨੂੰ ਗਿਆਰਾਂ ਤਾਂ ਵੱਜ ਹੀ ਜਾਣੀ ਉਹਨਾਂ ਨੂੰ।
ਦਸ ਵਜੇ ਦਸ ਵਜੇ ਨੂੰ ਆਊਗੀ।
ਹਾਏ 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 ਹਾਏ, ਗਰਮ।
ਹੁਣ ਦਸ ਵਜੇ ਆਉਣਾ ਤੇ ਚਾਰ ਵਜੇ ਉੱਠ ਜਾਣਾ।
ਬਸ ਕੋਈ ਨੀ, ਉਹਨੂੰ ਕਹਿਣਾ ਸੀ ਰਹਿ ਪੈਂਦੀ, ਇੰਨੇ ਚਿਰ ਬਾਅਦ ਆਉਣਾ।
ਆਹੋ, ਨਹੀਂ ਉਹ ਆਂਹਦੀ ਮੇਰਾ ਟਾਈਮ ਹੀ ਨੀ ਹੈਗਾ, ਕੰਮ ਦਾ ਟਾਈਮ ਆਂਦੀ, ਮੈਂ ਤਾਂ ਦੋ ਘੰਟੇ ਆਉਣਾ ਬਸ ਦਿਨੇ ਦਿਨ।
ਚੱਲ।
ਆਹੋ,
ਹੁਣ ਫਿਰ ਆਏ ਆ ਨਾ ਕਣਕਾਂ ਨੂੰ ਰੌਣੀਆਂ ਰੋਣੀਆਂ ਕਰੀ ਜਾਂਦੇ ਆ, ਤੋਰਾ ਭਿਓਈ ਜਾਂਦੇ ਆ, ਫਿਰ ਟਾਈਮ ਹੈ ਹੀ ਨਹੀਂ ਗਾ।
ਹਾਂ, ਤਾਂ ਕਰਕੇ। ਉਹਨੂੰ ਤਾਂ ਰਹੀ ਨੂੰ ਵੀ ਬਾਹਲਾ ਚਿਰ ਹੋ ਗਿਆ।
ਹਾਂ, ਹੈ ਹੀ ਨਹੀਂ ਟਾਈਮ ਅੱਜ ਕੱਲ।
ਬਸ ਤਿਆ ਆਦਾ ਤੂੰ ਵੀ ਤਿਆਰ ਬਿਆਰ ਹੋਈਏ ਨਾ ਹੋਵੇ ਆ ਪਾਈ ਫਿਰੇ ਗੰਦੇ ਜਿਹੇ ਲੀੜੇ ਤੇ ਸਿਰ ਸੁਰ ਨਾ ਵਾਵੇਂ।
ਨਹੀਂ ਨਹੀਂ, ਮੈਂ ਵਧੀਆ ਲੀੜੇ ਪਾ ਲੂੰਗੀ।
ਹਾਂ, ਜਵਾਕਾਂ ਦੇ ਵੀ ਪਾ ਲਈ
ਚੰਗਾ।
ਤੇ ਕਿਤੇ ਨਾ ਹੋਵੇ ਕੰਮ ਨੂੰ ਬਾਰਾਂ ਵਜਾ ਲਈ।
ਨਹੀਂ ਬੇਬੇ, ਉਹ ਉਬਲੂਗਾ।
ਤੂੰ ਸਦਿਆ ਖਾ ਦੀ, ਤੂੰ ਸਦਿਆ ਖਾ।
ਤੂੰ ਮੈਨੂੰ ਪੰਜ ਵਜੇ ਆਵਾਜ਼ ਦੇ ਦੀ, ਮੈਂ ਟਾਈਮ ਨਾਲ ਲਾਉਣੀ ਹੈ। ਹਵਾ ਵਗੀ ਜਾਂਦੀ ਹੈ ਨਾ।
ਹਵਾ ਬਹੁਤ ਵਗੀ ਜਾਂਦੀ।
ਹੋਰ ਅੱਗ
ਲਾ ਕੇ ਆਉਣੀ ਹੈ।
ਹਾਂ,
ਅੱਗ ਨਹੀਂ ਮੱਚਦੀ ਗੀ। ਹਵਾ ਇੰਨੀ ਬਹੁਤ ਤੜਕੇ ਨੂੰ ਠੰਡ ਬਹੁਤ ਹੋ ਜਾਣੀ ਆ।
ਠੰਡ ਤਾਂ ਹੁਣ ਵੀ ਹੋਈ ਪਈ ਆ।
ਹੁਣੀ ਬਹੁਤ ਹੋਈ ਪਈ ਹੈ।
ਹਾਂ, ਇਹ ਤੜਕੇ ਨੂੰ ਜ਼ਿਆਦੇ ਉਹ ਤੜਕੇ ਤਾਂ ਹਾਂ
ਹਾਂ, ਹੁਣ ਤਾਂ ਅੱਜ ਮੂਹਰੇ ਬੈਠੇ ਸੇਕ ਦੇ ਤਾਂ ਕਰਕੇ ਲੱਗਦਾ।
ਪਤਾ ਨਹੀਂ ਪਤਾ ਲੱਗਦਾ ਗਾ।
ਹਾਂ,
ਤੇ ਬੇਬੇ, ਮੈਂ ਕੁੜੀ ਨਾ ਲੈ ਆਵਾਂ ਟਿਊਸ਼ਨ ਤੋਂ? ਪਤਾ ਨਹੀਂ ਕਿੰਨਾ ਟਾਈਮ ਹੋ ਗਿਆ। ਕਰੀ ਮੈਨੂੰ ਫੋਨ ਦੇਈ।
ਟਿਊਸ਼ਨ ਤੇ ਲਿਆਵਾਂਗੇ ਕੁੜੀ ਨੂੰ ਵੀ, ਪਹਿਲਾਂ ਘਰ ਦਾ ਕੰਮ ਤਾਂ ਨਿਬੇੜ ਲੋ।
ਪੰਜ ਵੱਜ ਗਏ, ਸਾਢੇ ਪੰਜ ਵਜੇ ਲੈਣ ਜਾਣੀ ਸੀਗੀ।
ਹਜੇ ਤਾਂ ਟਾਈਮ ਨਹੀਂ ਹੋਇਆ ਹੋਣਾ।
ਹਮ, ਹਜੇ ਤਾਂ ਪੰਜ ਵਜੇ।
ਹਾਂ, ਬਸ ਫਿਰ
ਹਾਂ, ਇਹ ਤਾਂ ਅੱਧਾ ਘੰਟਾ ਪਿਆ।
ਚੱਲ ਤੂੰ ਜਦੋਂ ਗਈ ਨਾ ਉੱਧਰ ਨੂੰ, ਮੈਂ ਨਾਲ ਹੀ ਚੱਲ ਵੜੂੰਗੀ ਤੇਰੀ, ਕੁੜੀ ਲੈ ਆਉਂਗੀ, ਆ ਕੇ ਮੈਂ ਤੜਕਾ ਲਾਉਂਗੀ ਸਾਗ ਨੂੰ।
ਚੰਗਾ ਚੱਲ ਮੇਰੀ ਨਾਲ ਹੀ ਮੇਰੇ ਲੈ ਆਵੀਂ।
ਚੱਲ ਆਣ ਕੇ ਲਾ ਲਈ ਤੜਕਾ।
ਹਾਂ,
ਤੇ ਪਰ ਇਹ ਗੱਲ ਆ ਵੀ ਮੈਂ ਜਿਹੜੀ ਤੈਨੂੰ ਗੱਲ ਦੱਸੀ ਆ ਉਹ।
ਉਹ ਤਾਂ ਮੈਂ ਕਿਹਾ, ਬਸ ਤੈਨੂੰ ਕਹਿ ਤਾ ਵੀ ਤੂੰ ਮੈਨੂੰ ਸਦਿਆਂ ਠਾ ਦੀ, ਮੈਂ ਵਿਹਲੀ ਹੋ ਜਾਣਾ ਟਾਈਮ ਨਾਲ ਹੀ।
ਹਾਂ ਹਾਂ, ਇਹ ਨਾ ਹੋਵੇ ਬਸ ਆਤੂ ਪਾਲਤੂ ਕਰਦੀ ਫਿਰ।
ਮੈਂ ਨੌ ਵਜੇ ਨੂੰ ਜਮਾਂ ਵਿਹਲੀ ਹੋ ਜਾਊਂਗੀ, ਨੌ ਦਸ ਵਜੇ ਨੂੰ ਸਾਰਾ ਕੰਮ ਨਿਬੇੜ ਕੇ ਮੈਂ।
ਹੁਣ ਇਹ ਨਹੀਂ ਹੋ ਸਕਦਾ ਅਗਲੇ ਦੀ ਨੂੰਹ ਹੀ ਨਾਲ ਆ ਗਈ।
ਹਾਂ, ਚੱਲ ਕੋਈ ਨੀ, ਤੂੰ ਫਿਕਰ ਨਾ।
ਨਹੀਂ ਨਹੀਂ, ਤਾਂ ਜਦੋਂ ਉੱਠੂਗੀ ਤੜਕੇ ਤੈਨੂੰ ਪਹਿਲਾਂ ਸੁਨੇਹਾ ਆਵਾਜ਼ ਦੇ ਦੂਗੀ ਵੀ ਭਾਈ ਉੱਠ ਖੜ।
ਨਹੀਂ ਬੇਬੇ, ਦੇ ਦਿੰਦੀ ਹੁੰਦੀ ਆਵਾਜ਼ ਤੇ ਚਾਰ ਵਜੇ ਉੱਠ ਖੜਦੀ, ਉੱਠ ਕੇ ਪਾਠ ਕਰਦੀ ਹੈ।
ਤਾਂ ਹੀ ਆਨੇ ਨਾ ਵੀ ਫਿਰ ਨਹਾ ਨੂੰ ਲੂਗੀ ਤੇ ਨਹਾ ਲੂ ਕੇ।
ਹਮ, ਚੱਲ ਜਦੋਂ ਨਹੀਂ ਕੰਮ ਹੁੰਦਾ ਉਦੋਂ ਪਏ ਰਹੀਦਾ, ਹੁਣ ਆਖਾਂ ਆਖੀ ਦਾ ਵੀ ਕੀ ਕਰਨਾ ਉੱਠ ਕੇ। ਜਦੋਂ ਕੰਮ ਹੋਵੇ ਉਦੋਂ ਟਾਈਮ ਨਾਲ ਉੱਠ ਖੜੀਦਾ।
ਚੱਲ ਹੁਣ ਸਬਜ਼ੀ ਸੁਬਜ਼ੀ ਸਾਰੀ ਮੰਗਾ ਕੇ ਰੱਖ ਲਈ, ਫੋਨ ਕਰਦੀ।
ਮੰਗਾ ਲੂੰਗੀ ਹੁਣ, ਮੈਂ ਕਰਦੀ ਆ ਫੋਨ ਉਹਨੂੰ, ਹੁਣੇ ਹੀ ਕੀਤਾ ਸੀ।
ਸਬਜ਼ੀਆਂ ਬਣਾ ਕੇ ਰੱਖ ਲਈ, ਆਟਾ ਗੁੰਨ ਕੇ ਰੱਖ ਲਈ।
ਉਹਨੇ ਆਖਣਾ ਉਹਨੇ ਆਖਣਾ ਮੈਨੂੰ ਹੁਣ ਫੋਨ ਲਾਇਆ ਸੀ, ਉਦੋਂ ਨਾ ਦੱਸਿਆ।
ਤੇ ਉਦੋਂ ਸਾਨੂੰ ਕਿਹੜਾ ਫੋਨ ਆਇਆ, ਹੁਣ ਫੋਨ ਆਇਆ।
ਸੌ ਸੌ ਗੱਲ ਉਹ ਕਰੂਗਾ।
ਕੋਈ ਨੀ, ਹੁਣ ਲਾ ਕੇ ਫੋਨ, ਕੁਛ ਨੀ ਹੁੰਦਾ ਉਹਨੂੰ ਕभी ਮੈਨੂੰ ਬਾਅਦ ਚ ਦੱਸਿਆ ਬੇਬੇ ਨੇ ਵੀ ਉਹ ਹਾਂ ਵੀ ਉਹਨੇ ਆਉਣਾ।
ਹਾਂ, ਹੁਣ ਠਹਿਰ ਕੇ ਜੇ ਕਰਦੀ ਆ ਨਾ। ਉਹ ਤਾਂ ਅੱਠ ਵਜੇ ਆਊਗਾ, ਹਜੇ ਤਾਂ ਪੰਜ ਹੀ ਵਜੇ ਨੇ, ਘੰਟਾ ਕੁ ਰੁੱਕ ਕੇ ਕਰ ਦਿੰਨੀ ਆ।
ਹਾਂ, ਨਹੀਂ ਉਹਦੀ ਨੂੰਹ ਨਾਲ ਆਈ ਨਾ, ਉਹਦੇ ਕੋਲੇ ਬੈਠਣਾ ਵੀ ਦਸ ਮਿੰਟ।
ਹਮ,
ਸਬਜ਼ੀ ਚੀਰ ਕੇ ਬਣਾ ਕੇ ਤੇ ਰੱਖ ਦੀ, ਜਿਹੜੇ ਡੋਂਗੇ ਆਪਣੇ ਗਰਮ ਉਹਨਾਂ ਚ ਪਾ ਕੇ ਰੱਖ ਦੀ।
ਚੰਗਾ, ਸਾਰਾ ਕੁਝ ਕਰ ਲੂੰਗੀ।
ਆਟਾ ਗੁੰਨ ਕੇ ਰੱਖ ਲਈ। ਚੌ
ਦੋ ਸਬਜ਼ੀਆਂ ਮੰਗਾ ਲੈਣੀ ਆ, ਇੱਕ ਆਲੂ ਗੋਭੀ ਮੰਗਾ ਲੈਣੀ ਆ, ਇੱਕ ਮਟਰ ਪਨੀਰ ਮੰਗਾ ਲੈਣੀ ਆ, ਹਨਾ।
ਹਾਂ, ਚੌਲ ਚੂਲ ਬਣਾ ਲਈ ਦਹੀਂ ਨਾਲ, ਦਹੀਂ ਜਮਾ ਦੀ।
ਸਾਰਾ ਕੁਝ ਕਰ ਲੂੰਗੀ, ਤੂੰ ਟੈਨਸ਼ਨ। ਤੇ ਉਹ ਚਾਹ ਨਾਲ ਕੀ ਮੰਗਾਵਾਂ?
ਹੈਂ?
ਚਾਹ ਨਾਲ ਕੀ ਮੰਗਾਵਾਂ?
ਚਾਹ ਨਾਲ ਤੇਲ ਘਰੇ ਪਿਆ, ਵੇਸਣ ਘਰੇ ਪਿਆ, ਤੇ ਗੋਭੀ ਵਾਲੇ ਪਕੌੜੇ ਬਣਾ ਲਈ।
ਹਮ, ਪਕੌੜੇ ਬਣਾ ਲਾਂ?
ਹਾਂ, ਮਿੱਠਾ ਮੁੱਠਾ ਤਾਂ ਖਾਂਦੇ ਨੀ।
ਆਹੋ, ਪਕੌੜੇ ਤਾਂ ਹੋਣਗੇ ਤੇ ਮਿੱਠਾ ਨਹੀਂ ਖਾਂਦੇ, ਬਸ ਫਿਰ ਪਕੌੜੇ ਬਣਾ ਲੂੰਗੀ।
ਹਾਂ, ਤੇ ਪਨੀਰ ਵਾਲੇ ਪਕਾ ਦੀ ਚਾਰ ਵਿੱਚ, ਬ੍ਰੈਡ ਮੰਗਾ ਲਾ।
ਠੀਕ ਆ, ਚੱਲ ਇੰਨੇ ਬਹਾਨੇ ਆਪਾਂ ਵੀ ਖਾ ਲਾਂਗੇ।
ਹੋਰ ਆਪਾਂ ਤਾਂ ਕਦੇ ਖਾਧੇ ਹੀ ਨਹੀਂ ਗੇ।
ਹੋਰ।
ਊਂ ਤਾਂ ਕਾਹਨੂੰ ਕਰ ਲਈਦੀ ਹੈ ਬਣਾਉਣ ਦੀ, ਤੇ ਇੰਨੇ ਬਹਾਨੇ ਚੱਲ ਬਣਾ ਕੇ ਖਾ ਲਾਂਗੇ।
ਹਾਂ, ਤੇ ਚਾਚੀ ਚੀਰ ਚੂਰ ਦੂਗੀ ਸਾਰਾ ਸਮਾਨ।
ਟਾਈਮ ਨਾਲ ਆ ਜੀ ਚਾਚੀ।
ਮੈਂ ਆ ਜਾਊਂਗੀ।
ਹਾਂ, ਆ ਕੇ ਸਬਜ਼ੀਆਂ ਸੁਬਜ਼ੀਆਂ ਮੇਰੇ ਨਾਲ ਬਣਵਾ ਦੀ। ਸੱਚ ਚਾਚੀ ਹੈਗੀ ਆ, ਲੈ ਮੈਂ ਐਵੇਂ ਟੈਨਸ਼ਨ ਚੱਕੀ ਫਿਰਦੀ ਆ।
ਨਹੀਂ, ਟੈਨਸ਼ਨ ਤਾਂ ਕਾਹਦੀ ਹੈ, ਤਾਂ ਮੈਂ ਵੀ ਸਬਜ਼ੀ ਚੀਰ ਦੂੰਗੀ।
ਹਾਂ, ਸਾਰਾ ਕੁਝ ਚੀਰ ਚੂਰ ਕੇ ਰੱਖ।
ਕੋਈ ਨੀ, ਮੈਂ ਵੀ ਆ ਜਾਊਂਗੀ ਟਾਈਮ ਨਾਲ।
ਹਾਂ, ਇੱਕ ਜਣੀ ਪਕੌੜੇ ਕੱਢ ਲਾਂਗੇ ਤੇ ਨਾਲੇ ਕੋਲੇ ਬਹਿ ਜਾਂਗੇ, ਆਉਂਦੀਆਂ ਨੂੰ ਸਾਰੀ ਤਿਆਰੀ ਕਰ ਲਾਂਗੇ।
ਹੋਰ। ਉੱਥੇ ਕਿਹੜਾ ਟਾਈਮ ਲੱਗਣਾ, ਮਿੰਟ ਲਾਵਾਂਗੇ ਪਕੌੜੇ ਕੱਢਣ ਚ।
ਬਸ ਤਾਂ ਬਈ ਜਾਣਾ ਤੇਰਾ ਹੈ ਗੱਲ ਵੀ ਜੇ ਤੂੰ ਮਾੜਾ ਮੋਟਾ ਵਿਹਲੀ ਹੋ ਜਾਏਂਗੀ ਤਾਂ ਉਹਨਾਂ ਕੋਲੇ ਬਹਿ ਜੀ ਦਸ ਮਿੰਟ।
ਜਾਂ ਕੋਈ ਨੀ, ਜੇ ਬਹਿ ਜੂਗੀ ਤਾਂ ਮੈਂ ਕਰ ਲੂੰਗੀ, ਕੋਈ ਨੀ, ਜਿਹੜਾ ਕੋਈ ਮਾੜਾ ਮੋਟਾ ਰਹਿ ਗਿਆ।
ਹਾਂ, ਆਇਆ ਨਾ,
ਬਹਿ ਜੂੰਗੀ ਬਹਿ।
ਹਾਂ।
ਆਟਾ ਗੁੱਧਾ ਪਿਆ ਹੋਵੇ, ਸਬਜ਼ੀ ਬਣੀ ਪਈ ਹੋਵੇ ਤੇ ਪਕੌੜੇ ਕੱਚੇ ਕਰਕੇ ਰੱਖ ਲੈ, ਜਦੋਂ ਆਉਣ ਉਦੋਂ ਦਾ ਉਦੋਂ ਗਰਮ ਕਰ ਲਈ।
ਤੇ ਹੋਰ ਆਈਂ ਕਰਾਂਗੇ, ਕੋਈ ਨੀ, ਮੈਂ ਕਰਾ ਦੂੰਗੀ ਨਾਲ।
ਹਾਂ, ਹੋਰ ਆਇਆ ਨੋ ਨਾਲ ਆਈ ਤਾਂ ਉਹ ਆਂਦੀ ਜਾਂਦੀ ਮੈਂ ਕੱਲੀ ਹੋਣੀ, ਫਿਰ ਉਹਦੀ ਨੂੰਹ ਹੁੰਦੀ ਨਾਲ।
ਹਾਂ। ਚੱਲ ਵਧੀਆ।
ਬੇਬੇ ਹੁਣ ਨਾ ਪਾਣੀ ਪਾਈ, ਰਿੱਝਿਆ ਪਿਆ ਹੁਣ ਤਾਂ ਮੈਂ ਘੋਟ ਦੂੰਗੀ, ਥੋੜਾ ਜਿਹਾ ਸੁੱਕ ਗਿਆ ਤਾਂ।
ਅਜੇ ਨੀ ਪਾਣੀ ਘੰਟਾ ਸੁੱਕਦਾ।
ਹਾਂ, ਤੇ ਹੁਣ ਨਾ ਪਾਈ, ਮੈਂ ਕਿਹਾ ਹਨਾ ਘੁਲਿਆ ਪਿਆ ਵਧੀਆ।
ਹੁਣ ਨੀ ਪਾਉਂਦੀ
ਤੈਨੂੰ ਖੰਘ ਜੀ ਬੜੀ ਆਈ ਜਾਂਦੀ ਹੈ।
ਪਾਉ ਚੜ।
ਨਾ ਧੂੰਆਂ ਜਿਹਾ ਨਾ ਹੋ ਗਿਆ ਨਾ ਨਾ ਆਹ।
ਨਹੀਂ, ਅੱਜ ਤੁਰ ਕੇ ਗਈ ਹੈ ਨਾ ਤੇ ਉਹ ਸਾਹ ਜਿਹਾ ਪੱਟਿਆ ਗਿਆ, ਦਮ ਜਿਹਾ।
ਹਾਂ। ਦੂਜੀ ਗੱਲ ਇਹ ਵੀ ਆ ਨਾ, ਆਹ ਦੂਜਾ ਇਹਦੀ ਦੇਖ ਜੀ ਦੀ ਕੜੱਤਣ ਜੀ ਬਹੁਤ ਹੁੰਦੀ ਆ।
ਹੋਰ
ਹੂੰ।
ਇਹ ਚੜਦੀ ਆ ਕੰਧ ਨੂੰ।
ਹੋਰ ਬਸ ਹੁਣ ਆਪਦਾ ਨਾ ਪੱਕੀਆਂ ਹੋ ਜਾਓ, ਤੂੰ ਵੀ ਟਾਈਮ ਨਾਲ ਕਰ ਲਈ।
ਤੇ ਹੋਰ ਇਹ ਟਾਈਮ ਨਾਲ ਆ ਜੂਗੀ, ਮੈਂ ਬਸ ਇਹਨੂੰ ਕਹਿ ਤਾ ਤੂੰ ਟਾਈਮ ਨਾਲ ਆ ਜੀ ਤੇ ਮੈਂ ਵੀ ਟਾਈਮ ਨਾਲ ਵਿਹਲੀ ਹੋ ਜਾ।
ਹਾਂ, ਇਉਂ ਨਾ ਇੱਕ ਤਾਂ ਜਵਾਕਾਂ ਦਾ ਕੰਮ, ਜਵਾਕ ਜਦੋਂ ਵੀਰ ਜਾਂਦਾ ਸੂਤ ਨਹੀਂ ਆਉਂਦੀ।
ਹੋਰ।
ਇੱਕ ਤਾਂ ਨਾ ਮੁੰਡਾ ਢਿੱਲਾ ਹੋਇਆ ਪਿਆ ਨਾ ਤੇ ਉਹਦੇ ਕਰਕੇ ਬੇਬੇ ਨੂੰ ਪਤਾ। ਬੇਬੇ ਮੈਂ ਉਹ ਘੋਟਣ ਵਾਸਤੇ ਹੁਣ ਫਿਰ ਕੀ ਬੇਸਨ ਪਾ ਲਾਂ? ਬੇਸਨ ਪਾ ਕੇ ਘੋਟ ਲਾਂ?
ਹੋਰ ਵੇਸਣ ਪਾ ਕੇ ਘੋਟ ਲਈ।
ਚੱਲ ਮੈਂ ਸਾਗ ਘੋਟ ਲਾਂ, ਨਾਲੇ ਮੈਂ ਭਾਂਡਾ ਛੰਨਾ ਚੱਕ ਲਾਂ।
ਤੇ ਚੱਲ ਫਿਰ ਮੈਂ ਤਾਂ ਜਾਨੀ ਆ, ਸਾਗ ਤੇ ਟਾਈਮ ਲੱਗੂਗਾ।
ਨਹੀਂ, ਤੂੰ ਜਾ ਤਾਂ ਵੜਨਾ ਤੇ ਸਵੇਰੇ ਨਾ ਚਾਹ ਚੁ ਪੀ ਕੇ ਤਕੜੀ ਹੋ ਕੇ ਆਈ ਤੇ ਚਟਨੀ ਕੱਢ ਦੂਗੀ, ਨਹੀਂ ਤਾਂ
ਕੋਈ ਨੀ, ਮੇਰੀ ਨੀ ਚਟਨੀ ਕੱਢਦੀ।
ਨਹੀਂ ਚਟਨੀ ਕੱਢਦੀ, ਨਾ ਡਰੀ ਬੇਬੇ, ਤੂੰ ਡਰਾ ਨਾ, ਉਹ ਪਹਿਲਾਂ ਹੀ ਕਿਤੇ ਆਖ ਦੇਵੇ ਸਾਰਾ ਕੰਮ ਕਰਾਊਗੀ ਹੁਣ ਮੈਥੋਂ।
ਇਹਨੇ ਭਜਾਈ ਫਿਰਨਾ ਤੈਨੂੰ। ਨਹੀਂ ਆਊਗੀ ਤਾਂ ਸਹੀ।
ਕੰਮ ਮੈਂ ਆਪੇ ਕਰ ਲੂੰਗੀ, ਤੂੰ ਤਾਂ ਬਸ ਸਬਜ਼ੀਆਂ ਹੀ ਕੱਟਣੀਆਂ।
ਤੇ ਤੂੰ ਇਉਂ ਕਰ, ਜੇ ਕੋਈ ਸਬਜ਼ੀ ਬਣੀ ਪਈ ਆ ਨਾ ਤਾਂ ਉਹ ਮੈਨੂੰ ਦੇ ਦੇ, ਤੇ ਸਾਗ ਤੇ ਤਾਂ ਅਜੇ ਬਹੁਤ ਟਾਈਮ ਲੱਗੂਗਾ।
ਤੇ ਉਹ ਆਲੂ ਮਟਰਾਂ ਦੀ ਪਈ ਆ ਹਨਾ, ਉਹ ਲੈ ਜਾ ਫਿਰ ਤੂੰ।
ਹਾਂ, ਚੱਲ ਐਵੇਂ ਕਰ। ਹਾਂ, ਉਹ ਦੇ ਦੇ।
ਹੋਰ।
ਹਾਂ, ਮੈਂ ਲਿਆਵਾਂ ਪਾ ਕੇ?
ਹਾਂ, ਲੈ ਆ।
ਹੋਰ।
ਹੋਰ ਹਸਾਂ।
ਚੱਲ ਵਿਚਾਰੀ ਨੂੰ ਦੇ ਦੇਣੀ, ਕਿੱਥੇ
ਚੱਲ ਤੜਕੇ ਖਾ ਲਾਂਗੇ।
ਪਈ ਸੀਗੀ ਆਲੂ ਮਟਰਾਂ ਦੀ, ਤੜਕੇ ਬਣਾਈ ਸੀ ਮੈਂ।
ਸਾਗ ਨਾ ਥੋੜਾ ਜਿਹਾ ਕਵੇਲਾ ਹੋ ਗਿਆ, ਨਹੀਂ ਤਾਂ ਇਸ ਵੇਲੇ ਨੂੰ ਬਣ ਜਾਂਦਾ ਹੁੰਦਾ।
ਵੇਲਾ ਫਿਰ ਆਇਆ ਨਾ ਵੀ ਹੌਲੀ ਹੌਲੀ ਹੁਣ ਤੂੰ ਗਈ ਫਿਰ ਆਈ।
ਹਾਂ।
ਤੇ ਟਾਈਮ ਤਾਂ ਲੱਗਦਾ ਹੀ ਆ ਫਿਰ, ਕਿੱਥੇ ਅਮ, ਮੁਟਿਆਰ ਜਾਨੇ।
ਤੇ ਹੋਰ ਭੱਜ ਭੱਜ ਕੇ ਤੋੜ ਕੇ ਦੋ ਦੋ ਚੀਰ ਲੈਣਾ।
ਤੇ ਹੁਣ ਤੂੰ ਤਾਂ ਜਾਂਦੀ ਨੇ ਘੰਟਾ ਲਾ ਦਿੱਤਾ, ਆਉਂਦੀ ਨੇ ਘੰਟਾ ਲਾ ਦਿੱਤਾ।
ਘੰਟਾ ਲਾਤਾ, ਫਿਰ ਕੁੱਜਾ ਧੋ, ਅੱਗ ਮਚਾ, ਸੌ ਕੰਮ ਕੀਤਾ। ਹਾਂ।
ਹੈਂ, ਪਹਿਲਾਂ ਉਹਨਾਂ ਦੇ ਘਰੇ ਗਈ ਹੋਵਾਂਗੀ ਪਾਰ।
ਲੈ ਚਾਚੀ।
ਹੋਰ।
ਓਹੋ, ਮੈਂ ਸਬਜ਼ੀ ਵੀ ਪਾਤੀ ਤੇ ਚਟਨੀ ਵੀ ਪਾਤੀ।
ਚੱਲ ਚੰਗਾ।
ਹੋਰ ਐਂ ਪਾਤੀ, ਟਿਫਨ ਚ ਪੈਕ ਕਰਤੀ, ਗਰਮ ਰਹੂਗੀ। ਹੋਰ ਜਾ ਕੇ ਹੁਣ ਰੋਟੀਆਂ ਲਾ ਲਈ ਦੋ, ਜੇ ਤੇ ਜੇ ਬਹਿ ਜਾਏਂਗੀ ਤਾਂ ਦੋ ਘੰਟੇ ਰੋਟੀਆਂ ਮੈਂ ਬਣਾ ਦਿੰਦੀ।
ਹੋਰ? ਦੋ ਘੰਟੇ ਬਹੁਤ ਹੈ ਨਹੀਂ ਨਾ ਘਰੇ, ਤੇਰੀ ਭੈਣ ਗਈ ਵੀ ਆ ਪੇਕੀ।
ਚੱਲ ਚੰਗਾ ਫਿਰ, ਮੈਂ ਸਬਜ਼ੀ ਵੀ ਪਾਤੀ, ਚਟਨੀ ਪਾਤੀ, ਥੋੜਾ ਚਾਰ ਪਾਤਾ।
ਚੱਲ ਵਧੀਆ ਹੋ ਗਿਆ।
ਸਾਰਾ ਕੁਝ ਪਾਤਾ।
ਚੱਲ।
ਚੱਲ ਕੋਈ ਨੀ, ਰੋਟੀ ਮੈਂ ਲਾ ਲੈਣੀ ਜਾ ਕੇ।
ਹੋਰ। ਤੇ ਆ ਬੂਟ ਬਾਟ ਪਾ ਲਾ ਤੂੰ ਵੀ ਮੇਰੇ ਵਾਂਗੂ, ਤੂੰ ਤਾਂ ਮੈਨੂੰ ਆਂਦੀ ਸਾ ਕਿ ਸ਼ੋਰ ਜੇ ਫਰਕ ਪੈਂਦਾ ਤੇ ਤੇਰੇ ਨਹੀਂ ਪੈਂਦਾ, ਤੂੰ ਤਾਂ ਬੂਟ ਨਹੀਂ ਪਾ ਕੇ ਗਈ।
ਤੇ ਆਪਦਾ
ਤੇ ਮੈਂ ਆਖਿਆ ਮੈਂ ਕਿਹਾ ਚੱਲ ਧੁੱਪ ਜੀ ਹੈਗੀ ਆ, ਤਾਂ ਹੀ ਮੈਂ ਕਿਹਾ ਚੱਲ।
ਤਾਂ ਹੀ ਮੈਂ ਨਹੀਂ ਪਾ ਕੇ ਗਈ ਕੋਟੀ। ਲੈ ਮੈਂ ਵੀ ਕੋਟੀ ਕੋਟੀ ਪਾਵਾਂ, ਨਾਲੇ ਗੁੱਤ ਕਰਾਂ।
ਹੋਰ।
ਹੂੰ।
ਇਹ ਤਾਂ ਜੁੰਡੇ ਖੁੱਲ੍ਹਦੇ ਹੀ ਰਹਿੰਦੇ ਹੁੰਦੇ।
ਬੇਬੇ ਮੈਥੋਂ।